ਗਿਆਨਨ ਮੈਂ ਗਿਆਨ ਗੁਰ, ਧਿਆਨਨ ਮੈਂ ਧਿਆਨ ਗੁਰ। ਸਕਲ ਧਰਮ ਮੈਂ ਗ੍ਰਿਹਸਤ ਪ੍ਰਧਾਨ ਹੈ। ਲੱਖ ਖੁਸ਼ੀਆ ਪਾਤਸ਼ਾਹੀਆ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਧਰ ਜੀਅੜੇ ਇਕ ਟੇਕ ਤੂੰ, ਲਾਹੇ ਬਿਡਾਨੀ ਆਸ। ਨਾਨਕ ਨਾਮ ਧਿਆਈਐ, ਕਾਰਜ ਆਵੈ ਰਾਸ। ਨਾਨਕ ਨਾਮ ਧਿਆਈਐ, ਕਾਰਜ ਆਵੈ ਰਾਸ। ਚਵਰ ਛਤਰ ਤਖਤ ਦੇ ਮਾਲਕ, ਗੁਰਤਾ ਗੱਦੀ ਤੇ ਸੁਭਾਇਮਾਨ, ਦਸਾਂ ਹੀ ਪਾਤਸ਼ਾਹੀਆਂ ਦੀ ਜੋਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਅੰਦਰ ਜੁੜ ਬੈਠੇ ਗੁਰੂ ਪਿਆਰਿਓ, ਆਪ ਜਾਣਦੇ ਹੋ, ਸਤਿਗੁਰੂ ਜੀ ਨੇ ਅਪਾਰ ਬਖਸ਼ਿਸ਼ ਰਹਿਮਤ ਕੀਤੀ। ਗੁਰੂ ਘਰ ਦੇ ਸੇਵਾਦਾਰ ਸਰਦਾਰ ਕੁਲਵਿੰਦਰ ਸਿੰਘ, ਤਿੰਨਾਂ ਦੀ ਸੁਪੁੱਤਰੀ ਬੇਟੀ ਮਨਦੀਪ ਕੌਰ ਦੇ ਵਿਆਹ ਕਾਰਜਾਂ ਦੀ ਆਰੰਭਤਾ ਤੇ ਪਰਿਵਾਰ ਨੇ ਸਤਿਗੁਰੂ ਜੀ ਦੇ ਚਰਨਾਂ ਦਾ ਓਟ ਆਸਰਾ ਲੈਂਦਿਆਂ ਹੋਇਆਂ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਸੁਖਮਨੀ ਸਾਹਿਬ ਬਾਣੀ ਦੇ ਜਾਪ ਕਰਵਾਏ ਗਏ। ਬਾਣੀ ਦੇ ਜਾਪ ਹੋਏ, ਉਸ ਤੋਂ ਉਪਰੰਤ ਸਾਡੇ ਬਹੁਤ ਹੀ ਸਤਿਕਾਰਯੋਗ ਰਾਗੀ ਜਥਾ ਭਾਈ ਪ੍ਰੀਤਮ ਸਿੰਘ ਜੀ, ਤਿੰਨਾਂ ਦੇ ਜਥੇ ਨੇ ਆਪ ਸੰਗਤਾਂ ਨੂੰ ਧੁਰ ਕੀ ਬਾਣੀ ਦੇ ਸ਼ਬਦ ਕੀਰਤਨ ਤੇ ਕਥਾ ਵਿਚਾਰ ਦੇ ਨਾਲ ਨਿਹਾਲ ਕੀਤਾ। ਆਓ, ਪਰਿਵਾਰ ਵੱਲੋਂ ਜਿੰਨਾ ਵੀ ਸਮਾਂ ਮਿਲਿਆ ਹੈ ਆਪ ਸੰਗਤਾਂ ਦੇ ਦਰਸ਼ਨ ਕਰਨ ਦਾ, ਆਓ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੀ ਬਖਸ਼ੀ ਹੋਈ ਫਤਿਹ ਬੁਲਾਈਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਗੁਰਦਾਸ ਜੀ ਆਪਣੀ ਬਾਣੀ ਦੇ ਅੰਦਰ ਕਬਿੱਤ ਦੇ ਵਿੱਚ ਜ਼ਿਕਰ ਕਰਦੇ ਨੇ, ਗਿਆਨਨ ਮੇ ਗਿਆਨ ਗੁਰ, ਧਿਆਨਨ ਮੇ ਧਿਆਨ ਗੁਰ, ਸਕਲ ਧਰਮ ਮੈਂ ਗ੍ਰਿਹਸਤ ਪ੍ਰਧਾਨ ਹੈ। ਭਾਈ ਗੁਰਦਾਸ ਜੀ ਕਹਿੰਦੇ ਵੀ ਜੇ ਸਭ ਤੋਂ ਸ੍ਰੇਸ਼ਟ ਕੋਈ ਗਿਆਨ ਹੈ ਤੇ ਉਹ ਗੁਰੂ ਦਾ ਗਿਆਨ ਹੈ। ਜੇ ਕਿਸੇ ਨੇ ਧਿਆਨ ਲਾਉਣਾ ਹੈ ਤੇ ਉਹ ਗੁਰੂ ਦੇ ਚਰਨਾਂ ਦਾ ਧਿਆਨ ਲਾਵੇ। ਕਹਿੰਦੇ ਸਾਰੇ ਧਰਮਾਂ ਦੇ ਵਿੱਚੋਂ, ਸੰਸਾਰ ਦੇ ਵਿੱਚ ਜਿੰਨੇ ਵੀ ਧਰਮ ਹੈ, ਇਹਨਾਂ ਦੇ ਵਿੱਚੋਂ ਜਿਹੜਾ ਗ੍ਰਿਹਸਤ ਧਰਮ ਹੈ ਉਹ ਸਾਰਿਆਂ ਤੋਂ ਸ੍ਰੇਸ਼ਟ ਹੈ, ਸਭ ਤੋਂ ਉੱਤਮ ਹੈ। ਸਤਿਗੁਰੂ ਜੀ ਨੇ ਆਪਣੇ ਸਿੱਖਾਂ ਨੂੰ ਇਹ ਹਦਾਇਤ ਦਿੱਤੀ ਹੈ ਕਿ ਗ੍ਰਿਹਸਤ ਧਰਮ ਜਿਹੜਾ ਹੈ ਉਹ ਜ਼ਰੂਰ ਧਾਰਨ ਕਰਨਾ। ਸਾਰੀਆਂ ਹੀ ਪਾਤਸ਼ਾਹੀਆਂ ਨੇ ਗ੍ਰਿਹਸਤ ਧਰਮ ਜਿਹੜਾ ਹੈ ਉਹ ਧਾਰਨ ਕੀਤਾ। ਸਤਿਗੁਰੂ ਜੀ ਕਹਿੰਦੇ ਇਹ ਗ੍ਰਿਹਸਤ ਦੇ ਵਿੱਚ ਰਹਿ ਕੇ, ਪਰਿਵਾਰ ਦੇ ਵਿੱਚ ਰਹਿ ਕੇ ਹੀ ਨਾਮ ਜਿਹੜਾ ਹੈ ਉਹ ਜਪਿਆ ਜਾਂਦਾ ਹੈ। ਨਾਲੇ ਤੇ ਪਰਿਵਾਰ ਦੀ ਪਾਲਣਾ ਕਰਦਿਆਂ ਹੋਇਆਂ, ਨਾਲੇ ਆਪਣੇ ਘਰ ਦੇ ਵਿੱਚ ਕਿਰਤ ਕਰਦਿਆਂ ਹੋਇਆਂ, ਸਾਰੇ ਧੰਦੇ ਕਰਦਿਆਂ ਹੋਇਆਂ ਪਰਮੇਸ਼ਰ ਵਾਹਿਗੁਰੂ ਜੀ ਦੀ ਯਾਦ ਦੇ ਵਿੱਚ ਜੀਵ ਹਮੇਸ਼ਾ ਜਿਹੜਾ ਹੈ ਉਹ ਜੁੜਿਆ ਰਵੇ। ਬੜੇ ਫਿਰਕੇ ਹੋਏ ਜਿਹੜੇ ਆਪਣੇ ਘਰਾਂ ਨੂੰ ਤਿਆਗ ਕੇ, ਗ੍ਰਿਹਸਤ ਧਰਮ ਤੋਂ ਭੱਜ ਕੇ, ਭਗੌੜੇ ਹੋ ਕੇ ਸੁਮੇਰ ਪਰਬਤ ਤੇ ਜਾ ਚੜ੍ਹੇ, ਜੰਗਲਾਂ ਦੇ ਵਿੱਚ ਚਲੇ ਗਏ ਵੀ ਇਹ ਜਿਹੜੀ ਇਸਤਰੀ ਹੈ ਇਹ ਨਾਮ ਨਹੀਂ ਜਪਣ ਦਿੰਦੀ, ਇਹ ਨਾਮ ਦੇ ਵਿੱਚ ਰੁਕਾਵਟ ਬਣਦੀ ਹੈ। ਪਰ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਜਿਸ ਵੇਲੇ ਸਿੱਧਾਂ ਦੇ ਕੋਲ ਜਾਂਦੇ ਨੇ, ਸਤਿਗੁਰੂ ਜੀ ਨੇ ਉਹ ਸਿੱਧਾਂ ਨੂੰ ਪੁੱਛਿਆ ਵੀ ਜਦੋਂ ਤੁਹਾਨੂੰ ਭੁੱਖ ਲੱਗਦੀ ਹੈ ਤੇ ਕਿੱਥੋਂ ਪ੍ਰਸ਼ਾਦਾ ਮੰਗ ਕੇ ਲਿਆਉਂਦੇ ਜੀ? ਉਹਨਾਂ ਨੇ ਆਖਿਆ, ਗ੍ਰਹਿਸਤੀਆਂ ਦੇ ਘਰਾਂ ਦੇ ਵਿੱਚ ਜਾਂਦੇ ਹਾਂ ਸਤਿਗੁਰੂ, ਉੱਥੋਂ ਭੋਜਨ ਪ੍ਰਸ਼ਾਦਾ ਮੰਗ ਕੇ ਲੈ ਕੇ ਆਉਂਦੇ ਹਾਂ ਤੇ ਫਿਰ ਛਕਦੇ ਹਾਂ। ਸਤਿਗੁਰੂ ਜੀ ਕਹਿੰਦੇ, ਜਿਨ੍ਹਾਂ ਦੇ ਕੋਲੋਂ ਤੁਸੀਂ ਪ੍ਰਸ਼ਾਦਾ ਛਕ ਕੇ ਆਪਣੇ ਪੇਟ ਦੀ ਪੂਰਤੀ ਕਰਦੇ ਹੋ, ਜਿਸ ਜਨਨੀ ਕਰਕੇ ਤੁਸੀਂ ਸੰਸਾਰ ਦੇ ਉੱਪਰ ਆਏ ਹੋ ਤੇ ਉਹਦੀ ਹੀ ਨਿੰਦਿਆ ਕਰਦੇ ਹੋ। ਸਤਿਗੁਰੂ ਜੀ ਉੱਥੇ ਬਚਨ ਕੀਤੇ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਭਾਈ, ਜਿਹੜੀ ਜਨਨੀ ਵੱਡੇ ਵੱਡੇ ਰਾਜਿਆਂ ਮਹਾਰਾਜਿਆਂ ਨੂੰ, ਗੁਰੂ ਪੀਰਾਂ ਪੈਗੰਬਰਾਂ ਨੂੰ ਜਨਮ ਦੇਣ ਵਾਲੀ ਹੈ, ਉਹਨੂੰ ਕਿਉਂ ਮੰਦਾ ਬੋਲਦੇ ਹੋ? ਇਹ ਜਿਹੜਾ ਤੁਹਾਨੂੰ ਵੀ ਗ੍ਰਿਹਸਤ ਧਰਮ ਜਿਹੜਾ ਹੈ ਜ਼ਰੂਰ ਅਪਣਾਉਣਾ ਚਾਹੀਦਾ। ਕਹਿੰਦੇ ਨੇ ਘਰ ਦੇ ਵਿੱਚ ਰਹਿ ਕੇ ਇਸਤਰੀ ਨਾਮ ਨਹੀਂ ਜਪਣ ਦਿੰਦੀ। ਤੇ ਸਤਿਗੁਰੂ ਜੀ ਕਹਿੰਦੇ ਇਹ ਪਰਮੇਸ਼ਰ ਵਾਹਿਗੁਰੂ ਜੀ ਦਾ ਨਾਮ ਜਿਹੜਾ ਹੈ ਜਦੋਂ ਜੀਵ ਜਪਦਾ ਹੈ, ਉਹ ਫਿਰ ਅਡੋਲ ਹੋ ਕੇ ਜਿਸ ਵੇਲੇ ਬੈਠ ਜਾਂਦਾ ਹੈ, ਉਹਨੂੰ ਕੋਈ ਵੀ ਪਰੇਸ਼ਾਨ ਨਹੀਂ ਕਰ ਸਕਦਾ, ਜਦੋਂ ਉਹਦੀ ਸੁਰਤੀ ਜਿਹੜੀ ਹੈ ਉਹ ਵਾਹਿਗੁਰੂ ਜੀ ਦੇ ਨਾਲ ਜੁੜੀ ਹੋਵੇ। ਸਤਿਗੁਰੂ ਜੀ ਦਾ ਬੜਾ ਹੀ ਪਿਆਰਾ ਸਿੱਖ ਭਾਈ ਮਰਦਾਨਾ ਜੀ, ਸਤਿਗੁਰੂ ਜੀ ਦੇ ਨਾਲ ਰਹਿੰਦਾ ਹੈ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦਾ ਬੜਾ ਹੀ ਪਰਮ ਮਿੱਤਰ ਹੈ, ਬਚਪਨ ਦਾ ਸਾਥੀ ਹੈ। ਜਿਸ ਵੇਲੇ ਭਾਈ ਮਰਦਾਨਾ ਜੀ ਦੀ ਪੁੱਤਰੀ ਦਾ ਵਿਆਹ ਰੱਖਿਆ ਹੋਇਆ, ਭਾਈ ਮਰਦਾਨਾ ਜੀ ਦੇ ਤਿੰਨ ਬੱਚੇ ਨੇ, ਦੋ ਪੁੱਤਰ ਭਾਈ ਰਜਾਦਾ ਤੇ ਭਾਈ ਸ਼ਹਿਜ਼ਾਦਾ, ਬੱਚੀ ਹੈ ਕਾਕੀ। ਭਾਈ ਮਰਦਾਨੇ ਦੀ ਪੁੱਤਰੀ ਦਾ ਵਿਆਹ ਰੱਖਿਆ ਹੋਇਆ ਹੈ। ਭਾਈ ਮਰਦਾਨਾ ਤਲਵੰਡੀ ਤੋਂ ਚੱਲਿਆ ਹੈ, ਸੁਲਤਾਨਪੁਰ ਲੋਧੀ ਜਾ ਪਹੁੰਚਿਆ। ਇੱਥੇ ਜਾ ਕੇ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਨਮਸਕਾਰ ਕੀਤੀ। ਜਿਸ ਵੇਲੇ ਸਤਿਗੁਰੂ ਜੀ ਨੂੰ ਨਮਸਕਾਰ ਕੀਤੀ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਤਲਵੰਡੀ ਨਗਰ ਦਾ ਹਾਲ ਚਾਲ ਪੁੱਛਿਆ ਤੇ ਆਖਿਆ, ਮਰਦਾਨਿਆ ਦੱਸ ਕਿਵੇਂ ਆਉਣਾ ਹੋਇਆ? ਤੇ ਭਾਈ ਮਰਦਾਨਾ ਜੀ ਦੋਵੇਂ ਹੱਥ ਜੋੜ ਕੇ ਕਹਿੰਦੇ, ਸਤਿਗੁਰੂ ਜੀ, ਮੈਂ ਘਰ ਦੇ ਵਿੱਚ ਆਪਣੀ ਪੁੱਤਰੀ ਦਾ ਵਿਆਹ ਰੱਖਿਆ ਹੋਇਆ। ਸਤਿਗੁਰੂ ਜੀ ਕਿਰਪਾ ਕਰੋ, ਮੈਂ ਕੋਈ ਕੰਮਕਾਰ ਤੇ ਕਰਦਾ ਨਹੀਂ, ਬਸ ਤੁਹਾਡੀ ਹੀ ਸੰਗਤ ਜਿਹੜੀ ਕਰਦਾ, ਤੇ ਪੁੱਤਰੀ ਦਾ ਵਿਆਹ ਕਿਵੇਂ ਹੋਵੇਗਾ? ਕਿਉਂਕਿ ਵਿਆਹਾਂ ਦੇ ਖਰਚੇ ਜਿਹੜੇ ਬਹੁਤ ਜ਼ਿਆਦਾ ਨੇ। ਸਤਿਗੁਰੂ ਜੀ ਕਹਿੰਦੇ, ਕੋਈ ਗੱਲ ਨਹੀਂ ਮਰਦਾਨਿਆ, ਤੇਰੀ ਧੀ ਸਾਡੀ ਧੀ ਇੱਕੋ ਗੱਲ ਹੈ। ਸਤਿਗੁਰੂ ਜੀ ਕਹਿੰਦੇ, ਕਿੰਨਾ ਖਰਚਾ ਆਵੇਗਾ? ਕਹਿੰਦਾ, ਸਤਿਗੁਰੂ ਜੀ, 100 ਰਜਤ ਬਣ ਜਿਹੜਾ ਹੈ ਉਹ ਲੱਗੇਗਾ। ਸਤਿਗੁਰੂ ਜੀ ਕਹਿੰਦੇ, ਮੈਂ 200 ਰਜਤ ਬਣ ਖਰਚਾਂਗਾ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਬੈਠੇ ਹੋਏ ਭਾਈ ਮਰਦਾਨਾ ਜੀ ਦੇ ਨਾਲ ਬਚਨ ਬਿਲਾਸ ਕਰਦੇ। ਇੰਨੇ ਚਿਰ ਨੂੰ ਮਲਸੀਆਂ ਦਾ ਰਹਿਣ ਵਾਲਾ ਭਾਈ ਭਗੀਰਥ ਜਿਹੜਾ ਹੈ ਸਤਿਗੁਰੂ ਜੀ ਦੇ ਕੋਲ ਆਇਆ। ਇਹ ਭਾਈ ਭਗੀਰਥ ਜਿਹੜਾ ਹੈ, ਇਹ ਦੇਵੀ ਦਾ ਪੁਜਾਰੀ ਸੀ, ਕਾਲੀ ਦੇਵੀ ਤੇ ਜਾਂਦਾ। ਜਿਸ ਦਿਨ ਇਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਦਰਸ਼ਨ ਕੀਤੇ ਤੇ ਕੀ ਵੇਖਿਆ ਵੀ ਉਹ ਦੇਵੀ ਜਿਹੜੀ ਹੈ ਉਹ ਵੀ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਵਿਹੜੇ ਦੇ ਵਿੱਚ ਝਾੜੂ ਲਾਉਂਦੀ ਹੈ। ਤੇ ਵੇਖ ਕੇ ਬੜਾ ਹੈਰਾਨ ਹੋਇਆ ਤੇ ਉਹ ਦੇਵੀ ਨੇ ਆਖਿਆ, ਜਿਹੜੇ ਦਰ ਤੇ ਤੂੰ ਪਹੁੰਚ ਗਿਆ, ਇਹਦਾ ਦਰ ਛੱਡ ਕੇ ਜਾਵੀਂ ਨਾ, ਇਹ ਸੱਚਾ ਦਰ ਹੈ। ਜਿਸ ਵੇਲੇ ਭਾਈ ਮਰਦਾਨਾ ਜੀ ਬੈਠੇ ਵੇਖੇ, ਭਾਈ ਭਗੀਰਥ ਜਦੋਂ ਆਇਆ ਤੇ ਸਤਿਗੁਰੂ ਜੀ ਨੇ ਭਾਈ ਭਗੀਰਥ ਨੂੰ ਆਖਿਆ, ਭਾਈ ਭਗੀਰਥ, ਸਾਡੇ ਪਰਮ ਮਿੱਤਰ ਭਾਈ ਮਰਦਾਨੇ ਦੀ ਪੁੱਤਰੀ ਦਾ ਵਿਆਹ ਹੈ ਤੇ ਜਾ ਲਾਹੌਰ ਜਾ ਕੇ ਭਾਈ ਮਰਦਾਨਾ ਜੀ ਦੀ ਧੀ ਵਾਸਤੇ ਜਿਹੜਾ ਸਮਾਨ ਹੈ, ਵਰੀ ਦਾ ਸਮਾਨ ਜਿਹੜਾ ਖਰੀਦ ਕੇ ਲੈ ਕੇ ਆਓ।
ਉਸ ਸਮੇਂ ਜਿਹੜਾ ਸੁਲਤਾਨਪੁਰ ਸੀ, ਇਹ ਵੀ ਬਹੁਤ ਵੱਡਾ ਸ਼ਹਿਰ ਸੀ। ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਵੀ 32 ਜਿਹੜੇ ਇੱਥੇ ਬਾਜ਼ਾਰ ਸੀ ਉਸ ਸਮੇਂ ਦੇ। ਇਹ ਹੁਣ ਭਾਈ ਭਗੀਰਥ ਜਿਹੜਾ ਹੈ, ਇਹ ਲਾਹੌਰ ਵੱਲ ਨੂੰ ਚਾਲਾ ਪਾ ਦਿੰਦਾ। ਸਤਿਗੁਰੂ ਜੀ ਨੇ ਆਖਿਆ ਭਾਈ ਭਗੀਰਥ ਨੂੰ, ਤੂੰ ਰਾਤ ਨਹੀਂ ਰਹਿਣਾ, ਵਾਪਸ ਮੁੜ ਕੇ ਆ ਜਾਣਾ। ਜੋ ਵੀ ਸਮਾਨ ਜਿਹੜਾ ਹੈ ਸਾਰਾ ਇੱਕ ਸੂਚੀ ਬਣਾ ਕੇ ਦੇ ਦਿੱਤੀ ਭਾਈ ਮਰਦਾਨਾ ਜੀ ਨੇ, ਤੇ ਨਾਲ ਕਹਿ ਦਿੱਤਾ ਵੀ ਸਮਾਨ ਜਿਹੜਾ ਹੈ ਉਹ ਇਸ ਤਰ੍ਹਾਂ ਦਾ ਹੋਵੇ ਜਿਵੇਂ ਰਾਜੇ ਮਹਾਰਾਜਿਆਂ ਦੀ ਧੀ ਵਾਸਤੇ ਖਰੀਦੀ ਜਾਂਦਾ। ਭਾਈ ਮਰਦਾਨਾ ਜੀ ਦੀ ਪੁੱਤਰੀ ਦਾ ਵਿਆਹ ਹੈ, ਭਾਈ ਭਗੀਰਥ ਕੋਈ ਵੀ ਮਾੜਾ ਸਮਾਨ ਨਹੀਂ ਆਉਣਾ ਚਾਹੀਦਾ। ਭਾਈ ਭਗੀਰਥ ਜਿਹੜਾ ਚੱਲਿਆ, ਲਾਹੌਰ ਪਹੁੰਚਿਆ, ਇਹਨੇ ਬਾਜ਼ਾਰਾਂ ਦੇ ਵਿੱਚੋਂ ਸਮਾਨ ਖਰੀਦਿਆ। ਇਹ ਹੁਣ ਭਾਈ ਮਨਸੁਖ ਦੇ ਕੋਲ ਪਹੁੰਚਿਆ। ਜਿਸ ਵੇਲੇ ਭਾਈ ਮਨਸੁਖ ਦੇ ਕੋਲ ਜਾਂਦਾ, ਇਹਨੇ ਜਾ ਕੇ ਉਹ ਸੂਚੀ ਦੱਸੀ ਵੀ ਇਹਦੇ ਵਿੱਚੋਂ ਇੰਨਾ ਕੁ ਸਮਾਨ ਤੇ ਮਿਲ ਗਿਆ, ਜਿਹੜਾ ਸਮਾਨ ਰਹਿੰਦਾ ਹੈ ਤੁਸੀਂ ਦੇ ਦੇਵੋ। ਭਾਈ ਮਨਸੁਖ ਨੇ ਭਾਈ ਭਗੀਰਥ ਨੂੰ ਸਮਾਨ ਦਿੱਤਾ ਤੇ ਆਖਿਆ, ਜਿਹੜਾ ਚੂੜਾ ਹੈ ਉਹਨੂੰ ਸਮਾਂ ਲੱਗੇਗਾ, ਉਹਦੀ ਪਹਿਲਾਂ ਕਟਾਈ ਹੋਵੇਗੀ, ਫਿਰ ਉਹਨੂੰ ਰੰਗ ਹੋਵੇਗਾ, 2-3 ਦਿਨ ਲੱਗ ਜਾਣਗੇ ਚੂੜੇ ਨੂੰ ਤਿਆਰ ਹੁੰਦਿਆਂ। ਤੇ ਭਾਈ ਭਗੀਰਥ ਨੇ ਆਖਿਆ ਸੁਣ ਕੇ ਮਨਸੁਖ ਨੂੰ ਵੀ ਮੇਰੇ ਗੁਰੂ ਦਾ, ਮੇਰੇ ਮੁਰਸ਼ਿਦ ਦਾ, ਮੇਰੇ ਮਾਲਕ ਦਾ ਹੁਕਮ ਹੈ, ਲਾਹੌਰ ਦੀ ਧਰਤੀ ਤੇ ਰਾਤ ਨਹੀਂ ਰਹਿਣਾ। ਤੇ ਭਾਈ ਮਨਸੁਖ ਨੇ ਭਾਈ ਭਗੀਰਥ ਦੀ ਗੱਲ ਸੁਣ ਕੇ ਆਖਿਆ, ਤੂੰ ਕਿਹਦਾ ਨੌਕਰ ਹੈ, ਕਿੱਥੋਂ ਆਇਆ? ਕਹਿੰਦਾ, ਮੈਂ ਸੁਲਤਾਨਪੁਰ ਤੋਂ। ਕਹਿੰਦਾ, ਉੱਥੇ ਦੇ ਨਵਾਬ ਦੌਲਤ ਖਾਂ ਹੈ, ਉਹਨੇ ਤੈਨੂੰ ਭੇਜਿਆ? ਆਖਿਆ, ਨਹੀਂ। ਫਿਰ ਤੂੰ ਕਿਹਦਾ ਨੌਕਰ ਹੈ? ਉਹਨੇ ਆਖਿਆ, ਮੈਂ ਜਿਹੜਾ ਨੌਕਰ ਹਾਂ, ਮੈਂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦਾ ਸੇਵਕ ਹਾਂ, ਉਹਦਾ ਸਿੱਖ ਹਾਂ। ਉਹ ਮਹਾਂਪੁਰਖ ਨੇ। ਤੇ ਭਾਈ ਮਨਸੁਖ ਨੇ ਆਖਿਆ, ਕਿਹੜੇ ਮਹਾਂਪੁਰਖ ਦੀ ਗੱਲ ਕਰਦਾ ਹੈ? ਸੰਸਾਰ ਦੇ ਵਿੱਚ ਸਾਰੇ ਨਕਲੀ ਨੇ, ਸਾਰੇ ਲੁੱਟਣ ਵਾਲੇ ਨੇ, ਸਾਰੇ ਠੱਗਣ ਵਾਲੇ ਨੇ। ਇਹ ਸੰਸਾਰ ਦੇ ਵਿੱਚ ਕੋਈ ਵੀ ਅਸਲੀ ਮਹਾਂਪੁਰਖ ਨਹੀਂ। ਜਿਸ ਵੇਲੇ ਇੰਨੀ ਗੱਲ ਆਖੀ, ਆਖਿਆ, ਨਹੀਂ, ਉਹਦੇ ਦਰਸ਼ਨ ਕਰਕੇ ਸਾਰੇ ਵਿਕਾਰ ਜਿਹੜੇ ਖਤਮ ਹੋ ਜਾਂਦੇ ਨੇ, ਹਿਰਦੇ ਦੇ ਵਿੱਚ ਆਨੰਦ ਆਉਂਦਾ ਹੈ। ਹੁਣ ਭਾਈ ਮਨਸੁਖ ਜਿਹੜਾ ਹੈ, ਇਹ ਸਮਾਨ ਦਿੰਦਾ। ਇੱਧਰ ਭਾਈ ਭਗੀਰਥ ਜਿਹੜਾ ਹੈ, ਸਤਿਗੁਰੂ ਜੀ ਦੀ ਦੱਸੀ ਹੋਈ ਬਾਣੀ ਜਿਹੜੀ ਹੈ ਸਿਮਰਨ ਕਰਦਾ। ਭਾਈ ਭਗੀਰਥ ਦੀ ਬੋਲੀ ਜਿਹੜੀ ਹੈ ਭਾਈ ਮਨਸੁਖ ਨੂੰ ਬੜੀ ਚੰਗੀ ਲੱਗੀ। ਆਖਿਆ, ਇੰਨਾ ਭਰੋਸਾ ਕਰਨ ਵਾਲਾ ਇਹ ਕਿੱਦਾਂ ਦਾ ਸਿੱਖ ਹੈ ਜਿਹੜਾ ਕਹਿੰਦਾ ਮੈਂ ਲਾਹੌਰ ਦੇ ਵਿੱਚ ਰਾਤ ਨਹੀਂ ਰਹਿ ਸਕਦਾ। ਉਹਨੇ ਆਖਿਆ, ਮੈਂ ਆਪਣੀ ਧੀ ਵਾਸਤੇ ਚੂੜਾ ਤਿਆਰ ਕੀਤਾ ਹੋਇਆ, ਉਹਦੇ ਵਿਆਹ ਨੂੰ ਹਜੇ ਸਮਾਂ ਹੈ, ਚੱਲ ਕੋਈ ਗੱਲ ਨਹੀਂ, ਤੈਨੂੰ ਮੈਂ ਉਹ ਦੇ ਦਿੰਦਾ।
ਤੇ ਤੂੰ ਏਦਾਂ ਕਰ, ਮੈਨੂੰ ਆਪਣੇ ਨਾਲ ਸੁਲਤਾਨਪੁਰ ਵਿਖੇ ਲੈ ਕੇ ਚੱਲ, ਮੈਂ ਵੀ ਤੇਰੇ ਮੁਰਸ਼ਿਦ ਦੇ, ਮੈਂ ਵੀ ਤੇਰੇ ਪੀਰ ਦੇ, ਗੁਰੂ ਦੇ ਦਰਸ਼ਨ ਕਰਨਾ ਚਾਹੁੰਦਾ। ਇਹ ਜਿਹੜਾ ਭਾਈ ਮਨਸੁਖ ਸੀ, ਬੜਾ ਵੱਡਾ ਸੇਠ ਸੀ, ਆਪਣੇ ਜਹਾਜ਼, ਸਮੁੰਦਰੀ ਜਹਾਜ਼ ਚੱਲਦੇ ਨੇ। ਇਹ ਹੁਣ ਭਾਈ ਭਗੀਰਥ ਦੇ ਨਾਲ ਚੱਲਿਆ ਹੈ, ਸੁਲਤਾਨਪੁਰ ਪਹੁੰਚਿਆ। ਭਾਈ ਭਗੀਰਥ ਨੇ ਅੰਦਰ ਆ ਕੇ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਨਮਸਕਾਰ ਕੀਤੀ। ਇੱਧਰ ਭਾਈ ਮਨਸੁਖ ਦੇ ਮਨ ਦੇ ਵਿੱਚ ਇੱਕ ਸ਼ੰਕਾ ਹੈ। ਇਹ ਕਹਿੰਦਾ, ਮੈਂ ਜਾਣ ਲਵਾਂਗਾ ਵੀ ਇਹ ਅਸਲੀ ਹੈ ਗੁਰੂ, ਜੇ ਮੇਰਾ ਨਾਮ ਲੈ ਕੇ ਬੁਲਾਉਣ। ਭਾਈ ਮਨਸੁਖ ਅੰਦਰ ਪਹੁੰਚਿਆ। ਇਹ ਜਿਸ ਵੇਲੇ ਗਿਆ ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਆਖਿਆ, ਮਨਸੁਖ, ਨਾਮ ਦਾ ਹੀ ਮਨ ਸੁਖ ਹੈ ਵੀ ਕਦੇ ਮਨ ਦਾ ਸੁੱਖ ਮਾਣਿਆ ਵੀ ਹੈ? ਇਹ ਬੜਾ ਹੈਰਾਨ ਹੋਇਆ, ਜਾ ਕੇ ਇਹਨੇ ਨਮਸਕਾਰ ਕੀਤੀ, ਸਤਿਗੁਰੂ ਜੀ ਦੇ ਚਰਨ ਫੜੇ। ਇੱਧਰ ਜਿਹੜਾ ਲਾਹੌਰ ਤੋਂ ਸਮਾਨ ਲਿਆਂਦਾ ਸੀ ਭਾਈ ਮਰਦਾਨਾ ਜੀ ਦੀ ਪੁੱਤਰੀ ਦੇ ਵਿਆਹ ਵਾਸਤੇ, ਭਾਈ ਮਰਦਾਨਾ ਜੀ ਨੂੰ ਦੇ ਕੇ ਰਵਾਨ ਕੀਤਾ ਤਲਵੰਡੀ ਨਗਰ ਵੱਲ ਨੂੰ। ਨਾਲ ਸਤਿਗੁਰੂ ਜੀ ਨੇ ਸਿੱਖ ਨੂੰ ਭੇਜਿਆ, ਆਖਿਆ ਵੀ ਰਾਏ ਬੁਲਾਰ ਨੂੰ ਆਖਿਓ, ਭਾਈ ਮਰਦਾਨਾ ਜੀ ਦੀ ਪੁੱਤਰੀ ਦੇ ਵਿਆਹ ਤੇ ਜ਼ਰੂਰ ਆਉਣਾ, ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਵੀ ਆਉਣਗੇ। ਵੇਖੋ, ਸਤਿਗੁਰੂ ਜੀ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਪਰਮ ਪਿਆਰੇ ਮਿੱਤਰ ਭਾਈ ਮਰਦਾਨਾ ਜੀ ਦੀ ਪੁੱਤਰੀ ਦਾ ਵਿਆਹ ਹੈ, ਉੱਥੇ ਨਵਾਬ ਦੌਲਤ ਖਾਂ ਵੀ ਪਹੁੰਚਿਆ, ਉੱਥੇ ਰਾਏ ਬੁਲਾਰ ਵੀ ਪਹੁੰਚਿਆ, ਉੱਥੇ ਹੋਰ ਵੀ ਬਹੁਤ ਸਾਰੀਆਂ ਸਿੱਖ ਸੰਗਤਾਂ ਜਿਹੜੀਆਂ ਨੇ ਤਲਵੰਡੀ ਵਿਖੇ ਭਾਈ ਮਰਦਾਨਾ ਜੀ ਦੀ ਬੇਟੀ ਦੇ ਵਿਆਹ ਤੇ ਪਹੁੰਚੀਆਂ। ਅਸੀਂ ਸੰਸਾਰ ਦੇ ਵਿੱਚ ਵੇਖਦੇ ਹਾਂ ਕਿਵੇਂ ਕਿਤੇ ਕੋਈ ਮਾੜਾ ਮੋਟਾ ਮੰਤਰੀ ਸੰਤਰੀ ਆ ਜਾਵੇ ਤੇ ਫੌਜਾਂ ਜਿਹੜੀਆਂ, ਅਫਸਰ ਜਿਹੜੇ ਨੇ, ਪਹਿਲਾਂ ਹੀ ਪਹੁੰਚ ਜਾਂਦੇ ਨੇ। ਇਸ ਤਰ੍ਹਾਂ ਭਾਈ ਮਰਦਾਨਾ ਜੀ ਦੀ ਪੁੱਤਰੀ ਦਾ ਜਿਹੜਾ ਵਿਆਹ ਹੈ, ਉਹ ਬੜੇ ਧੂਮ ਧਾਮ ਦੇ ਨਾਲ ਹੋਇਆ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਹਾਜ਼ਰੀ ਭਰੀ। ਸਤਿਗੁਰੂ ਜੀ ਨੇ ਕਿਸੇ ਪ੍ਰਕਾਰ ਦੀ ਕੋਈ ਵੀ ਤੋੜ ਤੰਗੀ ਨਹੀਂ ਰਹਿਣ ਦਿੱਤੀ ਭਾਈ ਮਰਦਾਨਾ ਜੀ ਦੀ ਪੁੱਤਰੀ ਦੇ ਵਿਆਹ ਦੇ ਵਿੱਚ। ਇੱਧਰ ਜਿਹੜਾ ਭਾਈ ਮਨਸੁਖ ਸਤਿਗੁਰੂ ਜੀ ਦੇ ਕੋਲ ਆਇਆ ਸੀ, ਭਾਈ ਭਗੀਰਥ ਤੋਂ ਭਾਈ ਮਨਸੁਖ ਨੂੰ ਚਿਣਗ ਲੱਗੀ। ਭਾਈ ਮਨਸੁਖ ਜਿਹੜਾ ਹੈ, ਇਹ ਸਤਿਗੁਰੂ ਜੀ ਦੇ ਕੋਲ ਆ ਕੇ ਸਤਿਗੁਰੂ ਜੀ ਨੇ ਇਹਦੇ ਤੇ ਇੰਨੀ ਕਿਰਪਾ ਕੀਤੀ। ਸਭ ਤੋਂ ਪਹਿਲਾਂ ਜਿਹੜੀ ਬਾਣੀ ਲਿਖਣੀ ਆਰੰਭ ਹੋਈ, ਉਹ ਭਾਈ ਮਨਸੁਖ ਨੇ ਜਿਹੜੇ ਸ਼ਬਦ ਨੇ, ਉਹ ਸਤਿਗੁਰੂ ਜੀ ਦੇ ਮੁਖ ਤੋਂ ਸੁਣੇ ਤੇ ਕਲਮ ਬੰਦ ਕੀਤੇ। ਫਿਰ ਜਿਸ ਵੇਲੇ ਇਹ ਸਤਿਗੁਰੂ ਜੀ ਦੇ ਕੋਲ ਆਗਿਆ ਲੈ ਕੇ ਜਾਂਦਾ, ਪਹਿਲਾਂ ਤੇ ਕਹਿੰਦਾ, ਮੈਨੂੰ ਆਪਣੇ ਕੋਲ ਹੀ ਰੱਖੋ। ਸਤਿਗੁਰੂ ਜੀ ਕਹਿੰਦੇ, ਨਹੀਂ, ਤੂੰ ਸਾਡੇ ਕੋਲ ਨਹੀਂ ਰਹਿਣਾ, ਤੂੰ ਸੰਸਾਰ ਦੇ ਵਿੱਚ ਵਿਚਰ ਕੇ ਸਿੱਖੀ ਦਾ ਪ੍ਰਚਾਰ ਕਰਨਾ। ਇਹ ਸਤਿਗੁਰੂ ਜੀ ਦੇ ਕੋਲੋਂ ਆਗਿਆ ਲੈ ਕੇ ਵਾਪਸ ਆਉਂਦਾ ਹੈ ਲਾਹੌਰ। ਫਿਰ ਇੱਥੋਂ ਜਾਂਦਾ ਹੈ ਲੰਕਾ ਵਾਲੇ ਪਾਸੇ। ਉੱਥੇ ਜਾ ਕੇ ਰਾਜਾ ਸ਼ਿਵਨਾਭ ਨੂੰ ਇਹਦਾ ਮਿਲਾਪ ਹੁੰਦਾ ਹੈ। ਇਹਨੇ ਆਪਣਾ ਜਹਾਜ਼ ਰੋਕਿਆ। ਇਹ ਜਿਹੜਾ ਰਾਜਾ ਸ਼ਿਵਨਾਭ ਸੀ, ਇਹ ਸ਼ਿਵ ਜੀ ਦਾ ਪੁਜਾਰੀ ਸੀ। ਇਹਨੇ ਵਰਤ ਰੱਖਿਆ ਏਕਾਦਸ਼ੀ ਦਾ। ਇੱਧਰ ਭਾਈ ਮਨਸੁਖ ਨੇ ਆਪਣਾ ਜਹਾਜ਼ ਰੋਕਿਆ, ਕੰਢੇ ਤੇ ਲਾਇਆ ਤੇ ਇਹਨੇ ਹੁਣ ਲੰਗਰ ਜਿਹੜਾ ਭੋਜਨ ਪ੍ਰਸ਼ਾਦਾ ਛਕਣ ਵਾਸਤੇ ਅੱਗ ਬਾਲੀ, ਪ੍ਰਸ਼ਾਦਾ ਤਿਆਰ ਕਰਦਾ ਹੈ। ਸਿਪਾਹੀਆਂ ਨੇ ਆ ਕੇ ਵੇਖਿਆ ਵੀ ਏਕਾਦਸ਼ੀ ਦਾ ਵਰਤ ਰਾਜੇ ਨੇ ਰੱਖਿਆ ਤੇ ਕੋਈ ਵੀ ਚੁੱਲ੍ਹਾ ਨਹੀਂ ਬਾਲ ਸਕਦਾ। ਇਹ ਕੌਣ ਹੈ ਜਿਹਨੇ ਏਡੀ ਗਲਤੀ ਕੀਤੀ? ਭਾਈ ਮਨਸੁਖ ਨੂੰ ਜੇਲ੍ਹ ਦੇ ਵਿੱਚ ਡੱਕਿਆ। ਜਿਸ ਵੇਲੇ ਜੇਲ੍ਹ ਦੇ ਵਿੱਚ ਲੈ ਕੇ ਗਏ, ਇੱਧਰ ਭਾਈ ਮਨਸੁਖ ਜੇਲ੍ਹ ਦੇ ਵਿੱਚ ਬੈਠਾ ਹੋਇਆ ਸਤਿਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਧੁਰ ਕੀ ਬਾਣੀ ਦਾ ਜਾਪ ਕਰਦਾ ਹੈ। ਇੱਧਰ ਜਿਹੜਾ ਰਾਜਾ ਸ਼ਿਵਨਾਭ ਸੀ, ਇਹਦੇ ਅੰਦਰ ਨੂੰ ਟਿਕਾ ਨਹੀਂ ਸੀ ਆ ਰਿਹਾ। ਜਦੋਂ ਇਹਨੇ ਸਤਿਗੁਰੂ ਜੀ ਦੀ ਧੁਰ ਕੀ ਬਾਣੀ ਦੇ ਬੋਲ ਜਿਹੜੇ ਇਹਦੇ ਕੰਨ ਦੇ ਵਿੱਚ ਪਏ, ਇਹਦਾ ਮਨ ਬੜਾ ਟਿਕਿਆ। ਇਹਨੇ ਆਪਣੇ ਸਿਪਾਹੀਆਂ ਨੂੰ ਪੁੱਛਿਆ, ਇਹ ਕੌਣ ਗਾਉਂਦਾ ਹੈ? ਆਖਿਆ ਜੀ, ਇਹ ਉਹੀ ਕੈਦੀ ਹੈ ਜਿਹਨੂੰ ਕੈਦ ਵਿੱਚ ਕੀਤਾ ਹੈ, ਜਿਹਨੂੰ ਰਾਤੀਂ ਫੜ ਕੇ ਲਿਆਂਦਾ। ਰਾਜੇ ਸ਼ਿਵਨਾਭ ਨੇ ਆਖਿਆ, ਮੇਰੇ ਕੋਲ ਬੁਲਾਓ। ਜਦੋਂ ਬੁਲਾਇਆ, ਪੁੱਛਿਆ, ਇਹ ਤੂੰ ਕਿਹੜੇ ਗੀਤ ਗਾਉਂਦਾ? ਉਹਨੇ ਆਖਿਆ, ਸਤਿਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਧੁਰ ਕੀ ਬਾਣੀ ਹੈ, ਸਤਿਗੁਰੂ ਜੀ ਦੀ ਬਾਣੀ ਹੈ। ਉਹਨੇ ਆਖਿਆ, ਉਹ ਕਿੱਥੇ ਰਹਿੰਦਾ? ਆਖਿਆ, ਉਹ ਸੁਲਤਾਨਪੁਰ ਰਹਿੰਦਾ ਹੈ, ਉਹ ਜਰੇ ਜਰੇ ਦੇ ਵਿੱਚ ਰਹਿੰਦਾ ਹੈ। ਰਾਜਾ ਸ਼ਿਵਨਾਭ ਨੇ ਫਿਰ ਕਈ ਦਿਨ ਭਾਈ ਮਨਸੁਖ ਨੂੰ ਆਪਣੇ ਕੋਲ ਰੱਖਿਆ ਤੇ ਆਖਿਆ, ਮੇਰੇ ਤੇ ਵੀ ਕਿਰਪਾ ਕਰ, ਮੈਨੂੰ ਵੀ ਨਾਲ ਲੈ ਜਾ, ਮੈਂ ਵੀ ਉਹ ਤੇਰੇ ਗੁਰੂ ਦੇ, ਤੇਰੇ ਮੁਰਸ਼ਿਦ ਦੇ ਦਰਸ਼ਨ ਕਰਨੇ ਨੇ। ਤੇ ਰਾਜੇ ਸ਼ਿਵਨਾਭ ਨੂੰ ਭਾਈ ਮਨਸੁਖ ਨੇ ਆਖਿਆ, ਤੈਨੂੰ ਦਰਸ਼ਨ ਹੋ ਜਾਣਗੇ, ਤੂੰ ਇੱਥੇ ਰਹਿ ਕੇ ਉਹਦਾ ਨਾਮ ਧਿਆ। ਜਦੋਂ ਤੂੰ ਉਹਦਾ ਨਾਮ ਜਪੇਂਗਾ ਤੇ ਉਹ ਤੈਨੂੰ ਆਪ ਇੱਥੇ ਦਰਸ਼ਨ ਦੇਣ ਆਵੇਗਾ। ਇਸੇ ਤਰ੍ਹਾਂ ਹੋਇਆ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਫਿਰ ਰਾਜਾ ਸ਼ਿਵਨਾਭ ਨੂੰ ਦਰਸ਼ਨ ਦੇਣ ਵਾਸਤੇ ਜਾਂਦੇ ਨੇ। ਵੇਖੋ ਕਿਵੇਂ ਬਹਾਨਾ ਬਣਿਆ, ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਮਿਲਾਪ ਭਾਈ ਮਨਸੁਖ ਦੇ ਨਾਲ ਕਿਵੇਂ ਹੋਇਆ। ਭਾਈ ਮਰਦਾਨਾ ਜੀ ਦੀ ਪੁੱਤਰੀ ਦਾ ਵਿਆਹ ਦਾ ਕਾਰਨ ਬਣਿਆ। ਸਤਿਗੁਰੂ ਜੀ ਕਹਿੰਦੇ ਨੇ, ਭਾਈ ਮਰਦਾਨਾ ਜੀ ਨੂੰ ਵੀ ਟੇਕ ਸੀ ਆਪਣੇ ਗੁਰੂ ਦੇ ਉੱਤੇ। ਧਰ ਜੀਅੜੇ ਇੱਕ ਟੇਕ ਤੂੰ ਲਾਹੇ ਬਿਡਾਨੀ ਆਸ। ਕਹਿੰਦੇ ਇੱਕ ਗੁਰੂ ਦੇ ਉੱਤੇ ਆਪਣੀ ਟੇਕ, ਆਪਣਾ ਨਿਸ਼ਚਾ, ਆਪਣਾ ਭਰੋਸਾ ਜਿਹੜਾ ਹੈ ਉਹ ਰੱਖ। ਲਾਹੇ ਬਿਡਾਨੀ ਆਸ, ਦੂਜੇ ਪਾਸਿਓਂ ਆਸ ਜਿਹੜੀ ਹੈ ਉਹ ਤਿਆਗ ਦੇ। ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਹੇ ਨਾਨਕ, ਉਹ ਪਰਮੇਸ਼ਰ ਵਾਹਿਗੁਰੂ ਜੀ ਦਾ ਨਾਮ ਧਿਆਉਣ ਦੇ ਨਾਲ ਸੇਵਕਾਂ ਦੇ ਸਾਰੇ ਆਰੰਭੇ ਹੋਏ ਕਾਰਜ ਜਿਹੜੇ ਨੇ, ਉਹ ਰਾਸ ਆ ਜਾਂਦੇ ਨੇ। ਕੀਤਾ ਲੋੜੀਐ ਕੰਮ ਸੋ ਹਰਿ ਭੈ ਆਖੀਐ। ਸਤਿਗੁਰੂ ਜੀ ਕਾਰਜ ਦਿਓ ਸਵਾਰ, ਸਤਿਗੁਰ ਸੱਚ ਸਾਖੀਐ। ਹੇ ਸਤਿਗੁਰੂ, ਸੇਵਕਾਂ ਦੇ ਆਰੰਭੇ ਹੋਏ ਕਾਰਜ ਆਪ ਜੀ ਨੇ ਅੰਗ ਸੰਗ ਸਹਾਈ ਹੋ ਕੇ ਸੰਪੂਰਨ ਕਰਵਾਉਣੇ। ਸੋ ਪਰਿਵਾਰ ਨੂੰ ਬੱਚੀ ਦੇ ਵਿਆਹ ਕਾਰਜ ਦੀਆਂ ਲੱਖ ਲੱਖ ਵਧਾਈਆਂ ਹੋਵਣ। ਸਤਿਗੁਰੂ ਜੀ ਕਿਰਪਾ ਕਰਨ, ਸੇਵਕਾਂ ਦੇ ਆਰੰਭੇ ਹੋਏ ਕਾਰਜ ਨਿਰਵਿਘਨਤਾ ਸਹਿਤ ਸੰਪੂਰਨ ਹੋਣ। ਸੋ ਦਿੱਤਾ ਹੋਇਆ ਸਮਾਂ ਸਮਾਪਤ ਹੈ। ਸੋ ਇਤਨੀਆਂ ਕੁ ਵਿਚਾਰਾਂ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ। ਗੁਰੂ ਸਾਹਿਬ ਤੇ ਸੰਗਤਾਂ ਬਖਸ਼ਣ ਯੋਗ ਹੈ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਜੀ। ਸੋ ਆਪ ਸੰਗਤਾਂ ਦੇ ਹੁਣ ਦਰਸ਼ਨ ਕਰਨਗੇ ਸਰਦਾਰ ਲਖਵਿੰਦਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।